ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਸਰਕਾਰ ਦਾ ਵੱਡਾ ਫੈਸਲਾ, 30 ਸਤੰਬਰ ਤੋਂ ਬਾਅਦ ATM ਤੋਂ ਨਹੀਂ ਮਿਲਣਗੇ 500 ਰੁਪਏ ਦੇ ਨੋਟ। ਇਸ ਦੇ ਨਾਲ ਹੀ ਵੱਡੀ ਖਬਰ, ਕਈ ਮੀਡੀਆ ਰਿਪੋਰਟ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ 500 ਰੁਪਏ ਦੇ ਨੋਟ ATM ਵਿੱਚ ਨਿਕਲਣਾ ਬੰਦ ਹੋ ਜਾਣਗੇ। ਵਿੱਤ ਮੰਤਰਾਲੇ ਨੇ ਇਸ ਬਾਰੇ ਸਪਸ਼ਟੀਕਰਨ ਦਿੱਤਾ ਹੈ ਕਿ ਸਰਕਾਰ ਵੱਲੋਂ ਸੰਸਦ ਵਿੱਚ ਕਿਹਾ ਗਿਆ ਹੈ ਕਿ ਜਨਤਾ ਦੀਆਂ ਲੈਣ ਦੇਣ ਦੀਆਂ ਜ਼ਰੂਰਤਾਂ ਨੂੰ ਧਿਆਨ ਰੱਖਦੇ ਹੋਏ RBI ਵਿੱਚ ਯਕੀਨੀ ਬਣਾਏਗਾ ਕਿ ਸਾਰੇ ਮੁੱਲਾਂ ਦੇ ਨੋਟਾਂ ਦੀ ਗਿਣਤੀ ਸੰਤੁਲਿਤ ਢੰਗ ਨਾਲ ਉਪਲਬਧ ਰਹੇ। ਛੋਟੇ ਮੁੱਲ ਦੇ ਨੋਟਾਂ ਤੱਕ ਲੋਕਾਂ ਨੂੰ ਆਸਾਨ ਪਹੁੰਚ ਯਕੀਨੀ ਬਣਾਉਣ ਲਈ RBI ਨੇ ਸਾਰੇ ਬੈਂਕਾਂ ਤੇ ਵਾਈਟ ਲੇਬਲ ATM ਆਪਰੇਟਰਾਂ ਨੂੰ ਨਿਰਦੇਸ਼ ਦਿੱਤੇ ਹਨ। 30 ਸਤੰਬਰ 2025 ਤੋਂ ਤੱਕ 100 ਅਤੇ 200 ਰੁਪਏ ਦੇ ਨੋਟਾਂ ਦੀ ਗਿਣਤੀ 75% ਤੱਕ ਯਕੀਨੀ ਬਣਾਉਣ ਅਤੇ 31 ਮਾਰਚ 2026 ਤੱਕ ਉਹਨਾਂ ਦੀ ਗਿਣਤੀ 90% ਤੱਕ ਵਧਾਉਣੀ ਹੈ ਅਤੇ ਕਿ 500 ਰੁਪਏ ਦੇ ਨੋਟ ਬੰਦ ਕੀਤੇ ਜਾ ਰਹੇ ਹਨ। ਸਰਕਾਰ ਨੇ ਉਦੇਸ਼ 500 ਰੁਪਏ ਨੋਟਾਂ ਨੂੰ ਬੰਦ ਕਰਨਾ ਨਹੀਂ, ਸਗੋਂ ਘੱਟ ਮੁੱਲ ਦੇ ਨੋਟਾਂ ਨੂੰ ਉਪਲਬਧ ਵਧਾਉਣਾ ਹੈ। ਸੰਸਦ ਵਿੱਚ ਇਸ ਇੱਕ ਸਵਾਲ ਦੇ ਜਵਾਬ ਵਿੱਚ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ 500 ਰੁਪਏ ਦੇ ਨੋਟਾਂ ਦੇ ATM ਤੋਂ ਉਹਨਾਂ ਨੂੰ ਕਢਵਾਈ ਬਾਰੇ ਚਿੰਤਾ ਦਾ ਕੋਈ ਆਧਾਰ ਨਹੀਂ ਹੈ। ਧੰਨਵਾਦ।